ਇਤਿਹਾਸ ਦੀ ਬੜੀ ਮਹੱਤਵਪੂਰਨ ਘਟਨਾਵਾਂ ਤਾਂ ਕਈ ਨੇ, ਪਰ ਇੱਕ ਸਾਂਝੀ ਕਰ ਦੇਣਾ ਕਿਰਦਾਰ ਦੀ ਗੱਲ ਜੋ ਬਾਣੀ 'ਚ ਲਿਖਿਆ ਪ੍ਰੈਕਟੀਕਲੀ ਜਿਉਂ ਹੈ, ਇਹ ਨਹੀਂ ਵੀ ਗੱਲਾਂ ਲਿਖਤੀ ਹੈ, ਨੋਟ ਕਰ ਲਿਓ। ਕਿਸੇ ਜ਼ਾਲਮ ਨੇ ਇੱਕ ਦਿਨ ਆਪਣੇ ਘਰੇ ਹਵਾ ਕਰਤੀ, ਜਿਵੇਂ ਆਪਾਂ ਮਾਲਵੇ ਵਾਲੇ ਇੱਕ ਲਫ਼ਜ਼ ਵਰਤਦੇ ਹਾਂ, ਫੋਕਰੀ ਮਾਰਤੀ। ਆਪਣੀ ਬੇਗਮ ਨੂੰ ਕਹਿੰਦਾ ਚੱਲ ਮੈਦਾਨੇ ਜੰਗ ਚੱਲੀਏ। ਬੇਗਮ ਕਹਿੰਦੀ ਵੀ ਮੈਂ ਉੱਥੇ ਕੀ ਕਰਨਾ, ਤੁਸੀਂ ਜਾਓ ਸੈਨਿਕਾਂ ਨੂੰ ਲੈ ਕੇ। ਕਹਿੰਦਾ ਨਹੀਂ ਨਹੀਂ, ਤੂੰ ਨਾਲ ਚੱਲ, ਉੱਥੇ ਸਿੱਖਾਂ ਨੂੰ ਆਪਾਂ ਹੁਣ ਦਵੱਲੇ ਆਉਂਦੇ ਆ, ਭਜਾ ਆਉਂਦੇ ਆ, ਤੂੰ ਨਾਲ ਚੱਲ, ਤੈਨੂੰ ਦਿਖਾਵਾਂਗੇ। ਤਾਂ ਤਾਂ ਡੋਲੇ 'ਚ ਬੈਠੀ ਨੇ, ਬਸ ਵੇਖੀ ਜਾਣਾ, ਹੁਣ ਭਜਾ ਆਉਂਦੇ ਆ ਸਿੱਖਾਂ ਨੂੰ। ਲਓ ਜੀ ਕਰਕੇ ਹਵਾ ਬੇਗਮ ਨੂੰ ਆਪਣੇ ਨਾਲ ਹੀ ਲੈ ਆਇਆ ਡੋਲੇ 'ਚ, ਡੋਲੇ 'ਚ ਬਿਠਾ ਕੇ। ਉਧਰ ਗੁਰੂ ਦੇ ਸਿੱਖਾਂ ਨੇ ਐਸੇ ਹੱਥ ਦਿਖਾਏ ਕਿ ਖਾਲਸਾ ਜ਼ਾਲਮਾਂ ਤੇ ਭਾਰੂ ਪੈ ਗਿਆ। ਜਦੋਂ ਤੁਹਾਨੂੰ ਪਤਾ ਫਿਰ ਪੈਣ ਲੱਗ ਜਾਣ, ਪੈਂਦੀਆਂ 'ਚ ਕੌਣ ਖੜਦਾ? ਪੈਂਦੀਆਂ 'ਚ ਕੋਈ ਨਹੀਂ ਖੜਦਾ। ਡੋਲਾ ਚੱਕਣ ਵਾਲੇ ਵੀ ਨਾਲ ਹੀ ਭੱਜ ਗਏ, ਇਹ ਵੀ ਆਪ ਭੱਜ ਗਿਆ, ਸਭ ਭੱਜ ਗਏ। ਇਹ ਬੇਗਮ ਰਹਿ ਗਈ ਡੋਲੇ 'ਚ ਕੱਲੀ। ਹੁਣ ਇਹ ਬੇਗਮ ਕੌਣ ਹੈ ਭਲਾ? ਇਹਦਾ ਪਤੀ, ਇਹਦੇ ਪਤੀ ਦੇ ਸਿੱਖ ਕੀ ਲੱਗੇ? ਦੁਸ਼ਮਣ। ਇਹਦੇ ਕੀ ਲੱਗੇ? ਦੁਸ਼ਮਣ ਹੀ ਬਣ ਗਏ। ਜਦੋਂ ਪਤੀ ਦੇ ਦੁਸ਼ਮਣ, ਪਤਨੀ ਦੇ ਵੀ ਦੁਸ਼ਮਣ ਨੇ। ਡੋਲੇ ਵਿੱਚ ਬੈਠੀ ਸੋਚਦੀ ਹੈ ਖੁਦਾ ਸਿੱਖਾਂ ਤੋਂ ਬਚਾਈ, ਕਿਉਂਕਿ ਇਹਨੇ ਇਹੀ ਸੋਚਣਾ ਸੀ, ਦੁਸ਼ਮਣ ਨੇ ਹੁਣ ਤਾਂ ਘੱਟ ਨਹੀਂ ਗੁਜ਼ਾਰਨਗੇ। ਅਹਿਸਾਸ ਕਰਿਓ ਗੁਰੂ ਸਵਾਰਿਓ, ਗੁਰੂ ਦੇ ਸਿੱਖ ਡੋਲਾ ਚੁੱਕਿਆ ਤੇ ਕਲਗੀਧਰ ਪਾਤਸ਼ਾਹ ਕੋਲ ਲੈ ਗਏ। ਮੇਰੇ ਮਾਲਕ ਪੁੱਛਦੇ ਆ, ਸਿੰਘੋ ਕੋਈ ਗਲਤੀ ਤਾਂ ਨਹੀਂ ਕੀਤੀ? ਹੱਥ ਜੋੜ ਗਏ, ਗੁਰੂ ਪਿਤਾ ਜੀ ਅਸੀਂ ਤਾਂ ਪਰਦਾ ਚੁੱਕ ਕੇ ਵੀ ਨਹੀਂ ਵੇਖਿਆ। ਆਹ ਕਿਰਦਾਰ ਹੈ। ਕੁਝ ਵਕਤ ਗੁਜ਼ਰਿਆ, ਮੇਰੇ ਮਾਲਕ ਕਹਿੰਦੇ ਸਿੰਘੋ ਮੇਰੀ ਧੀ ਤੇ ਤੁਹਾਡੀ ਭੈਣ ਹੈ, ਇਹਦੇ ਘਰੇ ਨੂੰ ਸੁਰੱਖਿਅਤ ਛੱਡ ਕੇ ਆਓ। ਉਹ ਬੇਗਮ ਜਿਹੜੀ ਕਦੇ ਸੋਚਦੀ ਸੀ ਡੋਲੇ 'ਚ ਬੈਠੀ ਖੁਦਾ ਸਿੱਖਾਂ ਤੋਂ ਬਚਾਈ, ਅੱਜ ਪਤਾ ਲੱਗਿਆ ਕਲਗੀਧਰ ਪਿਤਾ ਦੇ ਦਰਬਾਰ 'ਚੋਂ ਜਾਣਾ ਪੈਣਾ। ਨੇਤਰਾਂ 'ਚੋਂ ਹੰਝੂ ਸੁੱਟ ਕੇ ਕਹਿੰਦੀ ਗੁਰੂ ਪਿਤਾ ਜੀ ਮੈਨੂੰ ਮੁੜ ਕੇ ਨਰਕ 'ਚ ਨਾ ਸੁੱਟੋ, ਮੈਂ ਤਾਂ ਇਸੇ ਦਰ ਦੀ ਸੇਵਾ ਕਰਨੀ।
ਬੋਲੇ ਸੋ ਨਿਹਾਲ।
ਪਾਤਸ਼ਾਹ ਕਹਿੰਦੇ ਧੀਏ ਮੈਂ ਤੇਰੀ ਭਾਵਨਾ ਦੀ ਕਦਰ ਕਰਦਾ, ਪਰ ਜਾਣਾ ਤੈਨੂੰ ਪੈਣਾ, ਸਮਾਜ ਦਾ ਤਾਣਾ ਬਾਣਾ ਇੱਕ ਸਿਸਟਮ ਬਣਿਆ। ਗੁਰੂ ਦੇ ਸਿੱਖ ਆਪਣੇ ਦੁਸ਼ਮਣ ਦੀ ਵਹੁਟੀ ਨੂੰ ਆਪਣੀ ਭੈਣ ਸਮਝ ਕੇ ਉਹਦੇ ਘਰੇ ਸੁਰੱਖਿਅਤ ਛੱਡ ਕੇ ਮੁੜੇ। ਸਿੱਖ ਤਾਂ ਵਾਪਸ ਆ ਗਏ। ਇਹ ਬੈਠੀ ਹੈ ਸੋਚਾਂ ਵਿੱਚ, ਚਿੰਤਾ ਵਿੱਚ। ਇਹਨੇ ਨੂੰ ਉਹ ਜ਼ਾਲਮ ਵੀ ਆ ਗਿਆ। ਉਹਨੇ ਆ ਕੇ ਵੇਖਿਆ, ਕਹਿੰਦਾ ਅੱਛਾ ਬਚਿਆ ਹੀ ਤੂੰ ਸਿੱਖਾਂ ਤੋਂ, ਬਹੁਤ ਮੁਸ਼ਕਲ ਨਾਲ ਬਚੀ ਹੋਵੇਂਗੀ, ਸਿੱਖਾਂ ਨੇ ਘੱਟ ਨਹੀਂ ਸੀ ਗੁਜ਼ਾਰਨੀ।
ਕਹਿੰਦੀ ਮੈਂ ਗੁਰੂ ਗੋਬਿੰਦ ਸਿੰਘ ਤੋਂ ਪਿਤਾ ਵਾਲਾ ਪਿਆਰ ਲੈ ਕੇ, ਸਿੱਖਾਂ ਤੋਂ ਭਰਾਵਾਂ ਵਾਲਾ ਸਨਮਾਨ ਲੈ ਕੇ ਮੁੜੀ ਆ। ਬੜਾ ਹੈਰਾਨ ਹੈ, ਅੱਛਾ ਜੇ ਇੰਨਾ ਪਿਆਰ ਸਨਮਾਨ ਦਿੱਤਾ ਫਿਰ ਚਿੰਤਾ ਕਾਹਦੀ ਕਰ ਰਹੀ ਹੈ ਤੂੰ, ਮੈਨੂੰ ਫਿਕਰ 'ਚ ਬੈਠੀ ਲੱਗਦੀ ਹੈ। ਕਹਿੰਦੀ ਫਿਕਰ ਤਾਂ ਮੈਨੂੰ ਤੁਹਾਡੀ ਹੋ ਰਹੀ ਸੀ। ਕਹਿੰਦੇ ਮੇਰਾ ਫਿਕਰ ਨਾ ਕਰ, ਮੇਰੇ ਤਾਂ ਕੋਈ ਫੱਟ ਨਹੀਂ ਵੱਜਿਆ, ਵੇਖ ਮੈਂ ਠੀਕ ਠਾਕ ਹਾਂ, ਜਦੋਂ ਪੈਣ ਲੱਗ ਗਈ ਮੈਂ ਤਾਂ ਭੱਜਿਆ ਸੀਗਾ, ਮੇਰਾ ਨਹੀਂ ਕੱਖ ਵਿਗੜਿਆ, ਮੈਂ ਤਾਂ ਤੇਰਾ ਵੀ ਖਿਆਲ ਨਹੀਂ ਰੱਖਿਆ, ਮੈਂ ਤਾਂ ਨਿਕਲ ਆਇਆ ਉੱਥੋਂ, ਮੇਰਾ ਚਿੰਤਾ ਛੱਡ, ਮੈਂ ਤਾਂ ਠੀਕ ਹਾਂ। ਕਹਿੰਦੀ ਫਿਕਰ ਮੈਨੂੰ ਤੁਹਾਡੀ ਇਹ ਹੋ ਰਹੀ ਹੈ, ਉਹ ਰੱਬੀ ਗੁਣਾਂ ਦੇ ਮਾਲਕ ਨੇ ਸਿੱਖ, ਰੱਬ ਦੇ ਬੰਦਿਆਂ ਨਾਲ ਟੱਕਰ ਲਈ ਫਿਰਦੇ ਹੋ, ਇਹੋ ਜਿਹਿਆਂ ਦਾ ਤੁਹਾਡਾ ਭਲਾ ਕਿੱਥੇ ਹੋਊ? ਫਿਕਰ ਤਾਂ ਇਹ ਹੈ, ਇਹੋ ਜਿਹਿਆਂ ਦਾ ਭਲਾ ਕਿੱਥੋਂ ਹੋਊ ਜਿਹੜੇ ਰੱਬ ਦੇ ਬੰਦੇ ਨਾਲ ਟੱਕਰ ਲੈਣ, ਜਿਹੜੇ ਗੁਰੂ ਦੇ ਗਿਆਨ ਮੁਤਾਬਕ ਜ਼ਿੰਦਗੀ ਜਿਉਣ ਵਾਲਿਆਂ ਨਾਲ ਟੱਕਰ ਕੋਈ ਲਵੇ ਭਲਾ ਨਹੀਂ ਹੁੰਦਾ ਹੁੰਦਾ। ਇਹ ਸੱਚੀ ਗੱਲ ਹੈ। ਉਹਦਾ ਕਿਵੇਂ ਭਲਾ ਹੋ ਜਾਊ? ਕੋਈ ਸਿੱਖੀ ਸਿੱਖੀ ਮੁਤਾਬਕ ਚੱਲ ਰਿਹਾ, ਉਹਦੇ ਨਾਲ ਕੋਈ ਈਰਖਾ ਕਰੀ ਜਾ, ਉਹਦੇ ਨਾਲ ਦਾ ਭਲਾ ਕਿੱਥੇ ਹੋਣਾ?